ਉਹ ਚੁੱਕੀ
ਔਰ ਦੋ ਚੁੱਕੀਆਂ।
ਹੁਣ ਲੈ ਗਿਆ ਜੇ ਚੱਕ ਕੇ ਖੜਾਵਾਂ।
ਹੁਣ ਇੱਕ ਇੱਕ ਕਰਕੇ ਚੁੱਕੀ।
ਆ ਵੀ ਹੁਣ ਢਿੱਡ 'ਚ ਪਾ ਲੇਗਾ।
ਉਹਨੇ ਚੈੱਕ ਕਰੇ।
ਪਿੱਛੇ ਨਾ ਕੁੱਤੇ ਨੇ ਬੰਦੇ
ਆਹ ਵੀ ਮੱਥਾ ਟੇਕ ਕੇ
ਨਹੀਂ, ਹੁਣ ਚੁੱਕ ਝੰਡਾ ਚੁੱਕਣਾ, ਚੁੱਕ ਲਾ ਆਵੇਗਾ ਚੁੱਕ।
ਅਬ ਇੱਕ ਉਹਨੇ ਆਈਟਮ ਇਕੱਠੀ ਕਰ।
ਉਹ ਵਿੱਚ ਥੱਲੇ ਲੱਕੜ ਸੀ ਤੇ ਤਾਂ ਕਰਕੇ ਵਿੱਚ ਰੱਖਿਆ।
ਸਹੀ ਗੱਲ ਹੈ।
ਕਿਵੇਂ?
ਗੱਲ ਹੈ।
ਹਾਂ, ਉਹਨੇ ਰੱਖਿਆ।
ਇੱਥੇ ਕੀ ਕਰੇਗਾ? ਚੁੱਪ ਕਰ, ਚੁੱਪ ਕਰ, ਚੁੱਪ ਕਰ, ਚੁੱਪ ਕਰ।
ਉਹਨੇ ਸੋਚਿਆ ਨਾ ਕਿ ਭੈਣ ਮੇਰੇ ਉੱਤੇ ਥੋੜੀ ਚਾਂਦੀ ਥੱਲੇ ਨਿਕਲੀ ਹੋਵੇ ਤੇ ਉਹਨੇ ਚੰਗੀ ਤਰ੍ਹਾਂ ਕਰ ਕੀਤੀ ਫਿਰ ਲੈ ਗਈ।
ਹੁਣ ਖੜਾਵਾ ਰੱਖੇਗਾ ਲਿਆ ਕੇ ਦੁਬਾਰਾ ਬੈਠ।
ਸ਼ਾਨ ਵੇਖ ਗੰਗਾ ਜੇ ਇਹਨੂੰ ਫਿਰ ਆਪਣੇ ਯਾਰ ਅੱਡੇ ਉੱਤੇ ਤੇ ਜੇ ਪੂਰੇ ਸਾਰਾ ਚਾਰ ਸੌ ਵੀਹ ਵਾਰੀ ਜਾਂਦੇ ਨੇ ਸਾਰੇ।
ਨਹੀਂ ਜਾਂਦੇ।
ਇਹੋ ਜਿਹੇ ਬੰਦੇ ਉੱਥੇ ਕੀ ਘੁੰਮਦੇ
ਫਰੋਲਦਾ ਪਿਆ ਕੁਛ।
ਪੈਸਾ ਨਾ ਹੋਵੇ।
ਦੂਜੇ ਮੁੰਡੇ ਨੂੰ ਭੇਜੋ ਖਰਚਾ ਵਾਲੇ।
ਭਗਤ ਵੀ ਪੱਕਾ ਮੱਥੇ ਬੜੇ ਟੇਕਦਾ।
ਐਵੇਂ ਤੇ ਭਗਤ ਸਾਰੇ ਹੁੰਦੇ ਆ।
ਇਹ ਮੈਨੂੰ ਲੱਗਦਾ ਯਾਰ ਇਹਨੂੰ ਮੈਂ ਵੇਖਿਆ ਹੀ ਉਹ।
ਉਹ ਲੱਗ ਗਈ, ਸਾਨੂੰ ਪਤਾ ਲੱਗ ਗਿਆ ਕੌਣ।
ਸੋਨੂੰ ਭਾਈ ਕੋਲ ਵੇਖੀ।
ਮੈਨੂੰ ਤਾਂ ਪਤਾ ਲੱਗ ਗਿਆ ਕੌਣ।
ਅੱਛਾ।
ਕੌਣ।
ਬਸ।
ਇਹ
ਰੀਮੇ ਦਾ ਨੌਕਰ। ਨਹੀਂ, ਆਪਣੇ ਬੰਦੇ ਹੈਗੇ ਹੀ ਉੱਥੇ ਲੋਕ।
ਨਹੀਂ ਲੱਭ ਲੈਂਦਾ ਬਾਈ, ਹੋ ਗਈ।
ਆਪਾਂ ਜਾਣਾ ਤਾਂ ਚਲੇ ਚੱਲਾਂਗੇ ਆਪਾਂ।
ਹਾਂ, ਲੋਕਾਂ ਦੇ।
ਲੋਕਾਂ ਦੇ।
ਦੇਖਿਆ ਮੈਂ ਤਾਂ ਪੈਸੇ
ਨਹੀਂ, ਉਹ ਇਹੋ ਜਿਹਾ ਬੰਦਾ ਨਹੀਂ ਹੈ, ਲੀਡਰ ਲੂਡਰ ਨਹੀਂ।
ਆ ਰੱਖਤੀਆਂ ਹੀ ਫਿਰ ਫਿਰ ਹੱਥ ਟੇਕਦਾ ਹੀ।
ਉੱਪਰ ਉੱਤੇ ਚਾਂਦੀ ਦਾ ਵੀ ਹੋਵੇ।
ਨਹੀਂ ਨਹੀਂ।
ਆਹ ਵੇਖ ਰਿਹਾ ਨਾ, ਕੈਮਰਾ ਵੇਖ ਰਿਹਾ।
ਇੱਕ ਦਿਨ ਅੱਗੇ ਵੀ ਕਰਾਵਾਂਗੇ ਹੈ ਨਾ, ਇੱਕ ਜੋੜਾ ਲੈ ਗਿਆ।
ਅੱਛਾ, ਇੱਕ ਜੋੜਾ ਫਿਰ ਵੀ ਲੈ ਗਿਆ।
ਉਸ ਤੋਂ ਲੈ ਗਿਆ।
ਇਹ ਮੈਨੂੰ ਲੱਗਦਾ ਉਹ ਮੁੰਡੇ ਨਾਲ ਗੱਲ ਕਰੇ ਤੇ ਖਿਲਾਰਦਾ ਹੈ ਕਿ ਆਏ ਤੇ ਮੈਨੂੰ ਖੜਕਾ ਕਰੇ।
ਹਾਂ, ਉਹਨੇ ਕਹਾਂ ਵਾਹ ਰੋਕੇ।
ਜਦੋਂ ਇਹ ਫੋਟੋ ਲੈ ਗਿਆ ਫਿਰ ਐਂਟਰੀ ਮਾਰਨੀ ਇਹਨਾਂ ਨੇ। ਪਤਾ ਨਹੀਂ ਹੁੰਦਾ ਕਿ ਅੱਜ ਸ਼ਰਾਧ ਹੈ। ਉਹਨੇ ਸੋਚਿਆ ਨਾ ਬੰਦੇ ਦਾ ਜੋ ਕੋਈ ਨਹੀਂ, ਮੈਂ ਅੱਜ ਮਾਰਨਾ।
ਫਿਰ ਮੱਥਾ ਟੇਕਣ ਲੱਗਾ ਜੀ।
ਇਹ ਮੱਥਾ ਟੇਕਣ ਆਉਂਦਾ ਮੈਂ।
ਇਹਨੂੰ ਮੈਂ ਚੀਜ਼ਾਂ ਇੱਕ ਪੰਜ ਹਜ਼ਾਰ ਰੁਪਏ ਦੇ ਦਿੰਦਾ।
ਉਹ ਆਂਹਦਾ ਹੈ ਮਾਤਾ ਰਾਣੀ।
ਇਹ ਭੁੱਲ ਬਖਸ਼ਾ ਰਿਹਾ ਨਾ, ਉਹ ਆ ਗਏ ਨਾਲ ਦੇ ਵੀ, ਨਾਲ ਦੇ ਵੀ ਆ ਗਏ ਸਾਥੀ।
ਬਣਾ ਦੇ, ਬਣਾ ਦੇ, ਬਣਾ ਯਾਰ। ਨਾਲੇ ਉਹਦੀ ਬੇਅਦਬੀ ਦਾ ਕੇਸ।
ਨਹੀਂ, ਫਿਰ ਚੰਗੀ ਤਰ੍ਹਾਂ ਦੱਸਾਂਗੇ।
ਪੱਕੇ ਸਾਥੀ ਆ ਗਏ ਦੇ।
ਤਿੰਨ ਆਪਾਂ ਦਿੱਤੇ।
ਉਹ ਜੀ ਆਪ ਪ੍ਰਸਾਦ ਲਾਣਾ ਹੈ, ਫਿਰ ਪ੍ਰਸਾਦ ਲੈ ਕੇ ਆਏ।
ਨਹੀਂ, ਸਾਰੇ ਨਹੀਂ ਦਿੰਦੇ।
ਉਹਨੇ ਦੇ ਨਾਲ ਦੇ ਨੇ, ਇਹਦੇ ਨਾਲ ਦੇ,
ਇਹਨਾਂ ਦਿੱਤਾ ਸੀ ਨਾ ਪ੍ਰਸ਼ਾਦ।
ਆਪਾਂ ਦਸ ਬਾਰਾਂ ਬੰਦੇ ਇਕੱਠੇ ਹੋ ਗਏ, ਸਾਰੇ ਦਾਂਗੇ।
ਉਹ ਵੇਖੋ, ਹੱਥ ਦੇ ਵਿੱਚ ਧੂੜ
ਇਹਦੇ ਨਾਲ ਦੇ ਨੇ।
ਚੁੰਨੀ।
ਥੋੜੇ
ਭੁੱਲ ਬਖਸ਼ਾਉਂਦੇ ਪਏ ਨੇ ਉਹ ਵੀ।
ਉਹ ਵੇਖੋ, ਹੱਥ ਦੇ ਵਿੱਚ ਚੁੰਨੀ ਫੜੀ ਹੋਈ।
ਤੁਹਾਡੀ ਵਿੱਚ ਆਵਾਜ਼ ਆਵੇ ਉੱਤੇ ਤੁਹਾਡੀ ਆਵਾਜ਼
ਅੰਦਰ ਖਾੜ ਹੋ ਜਾਂਦੀ।
ਨਹੀਂ ਪਤਾ ਨਹੀਂ।
ਉਹਦੇ ਤੇ ਬਹਾਨਾ ਬਣਾ ਲਾ, ਤੈਨੂੰ ਬੰਦੇ ਇਕੱਠਾ ਕਰਕੇ ਸਭ ਦੋ ਦੋ ਸੌ ਪਾਉਣੇ ਸਾਨੂੰ ਦੋ ਸੌ ਪਾਉਣੇ।
ਮੈਂ ਕਰਕੇ ਐਸੇ ਤਰ੍ਹਾਂ ਮੇਰਾ
ਨਹੀਂ, ਪੱਕਾ ਇੱਕ ਇੱਕ ਨੂੰ ਕਰਾਈਏ ਤਾਂ ਦਸ ਨੂੰ। ਇੱਕ ਉਹਦੇ ਤੇ ਨਜ਼ਰ ਉਹਦੇ ਸਾਨੂੰ ਉਹ ਮੈਂ ਮਾਰ ਗਈ ਤੇ ਫਿਰ ਇੱਕ ਇੱਕ ਬੰਦੇ ਦੇ ਅਸੀਂ ਤੁਸੀਂ ਪੁੱਛਿਆ, ਜਿਹੜਾ ਬੰਦਾ ਟਾਈਮ ਪੈਂਦਾ ਉਹਦੇ ਪਿੱਛੇ ਲੱਗ ਲੱਗ ਗਏ। ਦੇਖੋ, ਚੋਰਸ ਜਦੋਂ ਕੱਢਦਾ ਖੁੱਲਾ ਪਤਾ ਲੱਗਣ ਡਿਆ ਵੀ
ਉਹ ਲਾ ਲਿਆ ਨੇ, ਉਹ ਲਾ ਲਿਆ।
ਉਹ ਨਾਲ ਉਹਨੇ ਉਹਨੇ ਕੱਚ ਦੇ ਕੱਚ ਦੇ ਲੁਕਿਆ ਹੈ, ਇਹ ਪਰਾਂ ਨੂੰ ਚਲਾ ਗਿਆ।
ਲਾ ਲਿਆ ਹੀ ਹੁਣ ਆਵੇ ਬਾਂਹ ਦੇ ਵਿੱਚ ਲਪੇਟ ਕੇ ਪਿੱਛੇ ਲੈ ਜਾਏਗਾ।
ਉਹ ਤੇ ਮਗਰ ਦਾ ਮੂੰਹ ਦਾ ਮੱਠਾ ਕਰਕੇ ਤੋੜ ਭੰਨ ਕੇ ਪਾ ਲਿਆ।
ਉਹਨੂੰ ਉਹਨੂੰ ਆਕਾਰ ਚ ਛੋਟਾ ਕਰ ਲੈਣਾ।
ਆ ਗਏ ਫਿਰ ਇਹਦੇ ਨਾਲ ਦੇ ਪ੍ਰਸ਼ਾਦ ਲੈ ਕੇ ਆਏ ਭੁੱਲ ਬਖਸ਼ਾਉਣ ਲਈ।
ਜਿਹੜਾ ਚੋਰ ਹੁੰਦਾ ਹੀ ਨਾ, ਉਹ ਨਾਮ ਜ਼ਿਆਦਾ ਜਪਦਾ ਹੀ ਨਾ।
ਇਹ ਦੋਵੇਂ ਦੇ ਨਾਲ ਦੇ ਨੇ, ਇਹ ਦੋਵੇਂ ਦੇ ਨਾਲ ਦੇ ਨੇ।
ਅਸੀਂ ਨਾ ਬੜੇ ਚਿਰ ਹੁੰਦਾ ਹੈ ਨਾ, ਪੱਲੇ ਨਹੀਂ ਜਾਂਦੇ ਸਾਡੇ, ਉਹ ਬਸ ਉਦੋਂ ਬਲੈਕ ਹੁੰਦੇ ਨਹੀਂ ਸੀ। ਇਹ ਸਾਨੂੰ ਕੈਸੀ ਕੈਸੀ ਹੈ।
ਮੈਂ ਜਿਹੜਾ ਚਿੱਟਾ ਨਾ ਲਾਵਾਂ ਉਹਦੇ ਭੈਣ ਚੋਦ ਦੇ।
ਇਹੋ ਨਸ਼ਈ ਇਹੋ ਜਿਹੇ ਕੰਮ ਕਰਦੇ, ਦੂਜੇ ਕੌਣ ਕਰਦੇ? ਉਹ ਕਹਿੰਦਾ ਵੀ ਜਦੋਂ ਅਸੀਂ ਤੁਰਨਾ ਹੈ ਨਾ, ਘਰੋਂ ਤੁਰਨਾ ਹੈ ਨਾ, ਉਹ ਪਾਕਿਸਤਾਨ ਉਹ ਦਰਿਆ ਤੇ ਜਾਂਦੇ। ਕਹਿੰਦਾ ਅਸੀਂ ਵਾਹਿਗੁਰੂ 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 ਜਪਦੇ ਜਾਂਦੇ। ਚਾਰ ਰਹਿ ਗਿਆ।
ਹੁਣ ਤਾਂ ਐਸਐਚਓ ਨੂੰ ਮਿਲਣਾ ਜਾ ਕੇ, ਉਹਨੂੰ ਗੱਲ ਦੱਸਣੀ ਹੈ। ਬੰਦੇ ਚੰਗੇ ਲਾਉਣੇ ਤੇ ਪਾ ਦੇ, ਐਮਐਲਏ ਦਾ ਫੋਨ ਕਰਾ।
ਢਿੱਡ ਚ ਲਕੋ ਲਿਆ ਇਹਨੇ ਹੁਣ।
ਸੀਮਾ ਨੇ ਕਿਤੇ ਟੀਵੀ ਹੋਰ ਦੇਖੀ ਨੇ ਬਾਰਾਂ ਵਜੇ।
ਉਹ ਪਿੱਛੇ ਪਾ ਕੇ ਉੱਤੋਂ ਗਿਆ ਵਾ। ਉਹ ਜਦੋਂ ਪਾਉਂਦਾ ਮੈਂ ਦੱਸਿਆ ਹੀ ਮਾੜਾ ਵੀਡੀਓ ਬਣਾਈ ਉਹਨਾਂ ਦੀ।
वो आया, बड़ी जल्दी आया है वो।
ਉਹ ਯਾਰ ਕਿਤੇ ਕਰਦੇ ਪੁਲਿਸ ਵਾਲੇ ਨੇ।
ਬਾਕੀ ਤਾਂ ਪੁਲਿਸ ਨੇ ਸਾਰਾ ਕੁਝ ਮਨਾ ਹੀ ਲੈਣਾ ਕਿੱਥੇ ਹੋ ਜਾਂਦਾ।
ਆਓ ਨਿਕਲ ਆ ਗਿਆ ਉਹ। ਸੱਤ ਇਕੱਤੀ ਤੇ ਆਇਆ। ਅੱਧੇ ਮਿੰਟ ਤੋਂ ਪਹਿਲੇ ਮੋੜਨ ਹੈ।
ये दिल्ली में रखे हैं
ਇਹਦੇ ਸਾਥੀ ਨਾ ਹੋਣ ਇੱਥੇ ਖੜੇ।
ਮੈਂ ਉਹੀ ਦੱਸਣਾ ਤੇ ਮੈਂ ਗੱਲ ਇੱਕ ਮਿੰਟ ਇਹ
ਨਹੀਂ, ਇਹ ਇਹ ਹੁਣ ਇੱਕ ਮਿੰਟ ਚੱਲਣ ਦਿਓ। ਹੋ ਸਕਦਾ ਬੰਦੇ ਖੜੇ ਹੋਣ ਤੇ ਇਹਦੇ ਨਾਲ ਪਿੱਛੋਂ ਆਉਣ, ਇਹ ਉਹਨਾਂ ਨੂੰ ਫੜਾ ਕੇ ਆਏ।
ਨਹੀਂ, ਉਹ ਪਰਾਂ ਹੀ ਚਲੇ ਜਾਣਗੇ। ਉਹ ਮੈਨੂੰ ਦੱਸ ਨਾ ਬੰਦੇ ਕਿੱਥੇ ਗਏ, ਉਹਦੀ ਕੱਢ ਲੈਂਦੇ ਆਪਾਂ ਇੱਕ ਮਿੰਟ। ਅੱਗੇ ਗਏ ਨੇ।
ਨਾਲ ਦੇ ਉਹਦੇ ਸਾਥੀ।
ਇਹ ਹੁਣ ਦੇਖਣਾ ਜਾਂਦੇ ਕਿੱਧਰ ਨੂੰ ਆ ਕੇ।
ਤੇ ਅੰਦਰ ਹੱਥ
ਹੁਣ ਥੋੜਾ ਭਜਾ ਕੇ ਮੈਂ ਵੇਖ ਜਾਂਦੇ ਕਿੱਧਰ ਨੂੰ ਨੇ। ਸੰਜੀਵ ਜਸਵੰਤ ਪੱਤਰਕਾਰ ਦਾ ਮੁੰਡਾ ਤਾਂ ਨਹੀਂਗਾ?
ਨਹੀਂ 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 ਨਹੀਂ, ਉਹ ਭਾਰਾ ਉਵੇਂ ਦਾ ਸਰੀਰ ਇਹਦਾ।
ਸ਼ਕਲ ਤਾਂ ਹੋ ਜਾਣਾ।
ਭਾਜੀ, ਆਹ ਹੁਣ ਕੈਮਰਾ ਕੱਟ ਦਈਏ ਪੂਰੇ ਗਿਆਰਾਂ ਵਜੇ।
ਨਹੀਂ ਨਹੀਂ ਨਹੀਂ, ਇਸੇ ਕੈਮਰੇ ਆ ਮੁੰਡੇ ਕਿੱਧਰ ਗਿਆ ਉਹ ਦੇਖੀ। ਇਸੇ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਉਹ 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 ਪਰੇ ਨਿਕਲੇ ਨੇ ਇਹ ਇੱਧਰ ਨੂੰ। ਉਹ ਜਿਹੜਾ ਮੰਦਰ ਤੇ ਲੱਗਾ ਨਾ, ਉੱਥੋਂ ਉਹਨਾਂ ਨੂੰ ਉਹ ਵੇਖੇਗਾ।
वो बाहर कोने में ही खड़े रहे हैं,
ਉਹ ਉਹ ਗਏ ਨਹੀਂ, ਫੜ ਕੇ ਨੇ ਇੱਥੇ ਹੀ ਗਏ ਨਹੀਂ ਕਿਤੇ, ਖੜੇ ਨੇ।
ਉਹ ਵੀਰੇ, ਇੱਕ ਇੱਕ ਮਿੰਟ, ਮੈਂ ਤੁਹਾਨੂੰ ਦੱਸਦਾ ਨਾ, ਆਹ ਕੈਮਰਾ ਦੱਸੇਗਾ।
वो उधर ही खड़े हैं,
ਆ ਆ ਆ ਆ ਆ ਬੰਦੇ ਤਾਂ ਪੰਦਰਾਂ ਨੰਬਰ
ਨਾ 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 ਨਾ, ਆਹ
देख रहे हैं वो हमें।
ਆ ਦੱਸੇਗਾ ਪੰਦਰਾਂ ਨੰਬਰ।
हाँ,
ਇਹ ਪੰਦਰਾਂ ਪੰਦਰਾਂ ਤੇ ਬਾਰਾਂ ਚਲਾਵਾਂ ਹੁਣ। ਪੰਦਰਾਂ।
ਇਹਦੀ ਸ਼ਕਲ ਤੇ ਯਾਰ ਜਸਵੰਤ ਪੱਤਰਕਾਰ ਦੇ ਮੁੰਡੇ ਉਹ
ਨਹੀਂ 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 ਨਹੀਂ, ਇਹਦੀ ਠੋਡੀ ਛੋਟੀ ਹੈ।
ਉਹ ਯਾਰ ਇਹ ਜੋ ਉੱਥੋਂ ਦਾ ਮੁੰਡਾ ਹੈ, ਉਹਦਾ ਮੋਹਾਂ ਦਾ ਮੁੰਡਾ ਹੈ ਜਾਨਣਾ
ਪੰਦਰਾਂ ਤੇ ਬਾਰਾਂ।